ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਬਹੁਤ ਸੋਹਣੇ ਕਢਾਈ ਵਾਲੇ ਸੂਟ, ਤੇ ਤਿੰਨ ਸੂਟਾਂ ਦੀ ਵੀਡੀਓ ਮੈਂ ਤੁਹਾਡੇ ਲਈ ਬਣਾਵਾਂਗੀ ਜੀ। ਤਿੰਨੋਂ ਬਹੁਤ ਸੋਹਣੇ ਸੂਟ ਹੈ। ਆ ਤੁਸੀਂ ਦੇਖ ਸਕਦੇ ਹੋ ਜੀ, ਯੈਲੋ ਕਲਰ ਹੈ, ਯੈਲੋ ਕਲਰ ਦੇ ਉੱਪਰ ਕਾਰਨਰ ਬਣੇ ਹੋਏ ਹੈ ਔਰ ਬਾਜੂ ਦੇ ਉੱਪਰ ਪੈਚ ਵਰਕ ਹੈ। ਸੂਟ ਬਹੁਤ ਸੋਹਣਾ ਬਣਿਆ ਹੋਇਆ ਹੈ। ਕਾਰੀਗਰ ਨੇ ਕੰਮ ਬਹੁਤ ਫਿਨਿਸ਼ਿੰਗ ਨਾਲ ਕੀਤਾ ਹੋਇਆ ਹੈ। ਮਹਿਰੂਨ ਕਲਰ ਦਾ ਪੈਚ ਲਗਾ ਕੇ ਹੀ ਸੂਟ ਤਿਆਰ ਕਰਿਆ ਹੋਇਆ। ਇਸ ਦੇ ਵਿੱਚ ਆਪਾਂ ਕੋਲ ਚਾਕ ਘੇਰਾ, ਬਾਜੂ ਤੇ ਮੂਰੀ ਦਾ ਕੰਮ ਹੈ। ਇਹ ਬੈਕ ਸਾਈਡ ਤੇ ਮੂਰੀ ਹੈ ਜੀ। ਇਹ ਔਰਗੈਂਜ਼ਾ ਦੇ ਦੁਪੱਟੇ ਦੇ ਨਾਲ ਰੈਡੀ ਹੋਇਆ, ਜੋ ਕਿ ਔਰਗੈਂਜ਼ਾ ਦਾ ਦੁਪੱਟਾ ਮੈਂ ਤੁਹਾਨੂੰ ਰੈਡੀ ਕਰਕੇ ਦਊਂਗੀ।
ਇਹ ਆਪਾਂ ਨੂੰ ਸੂਟ ਪਊਗਾ ਜੀ ਤਿੰਨ ਹਜ਼ਾਰ 'ਚ ਜੀ। ਕਿਸੇ ਵੀ ਭੈਣ ਦੀ ਕੋਈ ਡਿਮਾਂਡ ਹੋਵੇ ਇਹਨੂੰ ਲੈ ਕੇ, ਤੁਸੀਂ ਮੈਨੂੰ ਆਪਣੀ ਕਲਰ ਚੁਆਇਸ ਦੱਸ ਕੇ ਇਹ ਸੂਟ ਰੈਡੀ ਕਰਾ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ ਪੈਚ ਵਰਕ ਇਹ ਸੂਟ ਹੈ।
ਟੈਬੀ ਮਸ਼ਲੀਨ ਦਾ ਕੱਪੜਾ ਹੈ ਜੀ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਟੈਬੀ ਮਸ਼ਲੀਨ ਦਾ ਕੱਪੜਾ ਹੈ ਤੇ ਅਸੀਂ ਔਰਗੈਂਜ਼ਾ ਡਾਈ ਕਰਾ ਕੇ ਇਹਦੇ ਪੱਲਿਆਂ ਤੇ ਲਾਇਆ ਹੋਇਆ ਤੇ ਇੱਕ ਸਾਈਡ ਤੇ ਬਾਜੂ ਬਣਾਏ ਹੋਏ ਆ। ਇਹ ਦੇਖੋ ਜੀ, ਸੂਟ ਬਹੁਤ ਸੋਹਣਾ ਬਣਿਆ ਹੋਇਆ ਹੈ।
ਘੇਰੇ ਬਾਜੂ ਦਾ ਹੀ ਕੰਮ ਹੈ। ਅਸੀਂ ਕਿੰਨੇ ਵੀ ਸੂਟ ਬਣਾਈਏ, ਹਰ ਇੱਕ ਸੂਟ ਦਾ ਪੈਟਰਨ, ਡਿਜ਼ਾਈਨ, ਕੱਪੜਾ ਹਮੇਸ਼ਾ ਹੀ ਅਲੱਗ ਹੁੰਦਾ। ਤੇ ਮੈਂ ਇੱਕ ਚੀਜ਼ ਹਮੇਸ਼ਾ ਨੋਟ ਕਰੀ ਹੈ ਕਿ ਕਾਰੀਗਰ ਜਿੰਨੇ ਵੀ ਸੂਟ ਬਣਾ ਕੇ ਲਿਆਂਦਾ, ਹਰ ਇੱਕ ਸੂਟ 'ਚ ਕੁਛ ਨਾ ਕੁਛ ਕੁਛ ਨਾ ਕੁਛ ਇੰਪਰੂਵਮੈਂਟ ਹੋਰ ਵੀ ਵਧੀਆ ਕਰਕੇ ਲੈ ਕੇ ਆਉਂਦਾ। ਜਿਵੇਂ ਕਿ ਆਹ ਸੂਟ ਆਪਾਂ ਕੋਲ ਹੈ, ਪਹਿਲਾਂ ਆਪਾਂ ਨੇ
ਸਿਲਕ ਦਾ ਪੈਚ ਲਾਇਆ ਸੀ ਤੇ ਇਸ ਟਾਈਮ ਆਪਾਂ ਨੇ ਵੈਲਵਟ ਦਾ ਪੈਚ ਲਗਾਇਆ ਹੋਇਆ। ਸੂਟ ਵਾਕਈ ਬਹੁਤ ਸੋਹਣਾ ਲੱਗ ਰਿਹਾ ਤੇ ਇਹਦਾ ਪੈਚ ਹੈ ਜੋ ਔਰਗੈਂਜ਼ਾ ਦਾ ਲਗਾਇਆ ਹੋਇਆ। ਸਟੱਫ ਬਹੁਤ ਸੋਹਣਾ ਹੈ, ਦੁਪੱਟਾ ਡਾਈ ਹੋਇਆ ਵਾ। ਉਹ ਤੋਂ ਬਾਅਦ ਆ ਗਿਆ ਜੀ ਇਹ ਸੂਟ।
ਇਹ ਆਪਾਂ ਕੋਲ ਹੈਗਾ ਜੀ ਚਾਕ ਘੇਰਿਆਂ ਦਾ ਕੰਮ। ਇਹ ਡਿਜ਼ਾਈਨ ਪਹਿਲਾਂ ਵੀ ਆਪਾਂ ਕੋਲ ਰੈਡੀ ਹੋ ਚੁੱਕਿਆ। ਇਹ ਤੁਸੀਂ ਦੇਖੋ, ਚਾਕ ਘੇਰੇ ਦਾ ਕੰਮ ਹੈ ਜੀ। ਇਹ ਸੂਟ ਪਹਿਲੇ ਵੀ ਆਪਾਂ ਕੋਲ ਪਰਪਲ ਕਲਰ 'ਚ ਰੈਡੀ ਹੋਇਆ, ਥੋੜਾ ਪਰਪਲ ਲਾਈਟ ਸੀ, ਤੇ ਇਹ ਜੋ ਹੈਗਾ ਇਹ ਬਲੂ ਕਲਰ ਹੈ, ਸ਼ਾਈਨ ਬਹੁਤ ਹੈ ਤੇ ਜੋ ਕੱਪੜਾ ਹੈ ਉਹ ਜਿਮੀਚੂ ਦਾ ਕੱਪੜਾ ਹੈ ਜੀ। ਸ਼ਾਈਨ ਬਹੁਤ ਸੋਹਣੀ ਹੈ ਤੇ ਕੰਮ ਵੀ ਹੋਇਆ ਬਹੁਤ ਸੋਹਣਾ ਲੱਗ ਰਿਹਾ। ਕਾਰੀਗਰ ਨੇ ਵਾਈਟ ਕਲਰ ਦੇ ਨਾਲ ਵਿਦ ਜਰੀ ਦੇ ਨਾਲ ਹੀ ਸੂਟ ਰੈਡੀ ਕਰਿਆ ਹੋਇਆ। ਇੱਕ ਇੱਕ ਤੰਦ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਕਰਿਆ ਹੋਇਆ। ਇਹ ਹੈਗੀ ਹੈ ਜੀ ਇਹਦੀ ਮੂਰੀ, ਇਹ ਮੂਰੀ ਤੇ ਕੰਮ ਬਣਿਆ ਹੋਇਆ। ਸ਼ਰਟ ਨਾਲ ਦਾ ਹੀ ਕੰਮ ਅੰਬੀ ਡਿਜ਼ਾਈਨ ਵਿੱਚ ਕਾਰੀਗਰ ਨੇ ਮੂਰੀ ਤੇ ਦਿੱਤਾ ਹੋਇਆ ਹੈ। ਪੂਰਾ ਪੌਂਚਾ ਰੈਡੀ ਹੈ। ਸੋ ਤੁਸੀਂ ਵੀ ਜਿੱਦਾਂ ਆਪਣੀ ਚੁਆਇਸ ਦੇ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਜੀ, ਲਾਈਕ ਕਰਨਾ ਨਾ ਭੁੱਲੋ। ਓਕੇ ਜੀ, thank you.